ਸਤਿ ਸ਼੍ਰੀ ਅਕਾਲ ਜੀ। ਕਾਟਨ ਦੇ ਸੂਟਾਂ ਦੀ ਜਿਹੜੀ ਕਾਫੀ ਜ਼ਿਆਦਾ ਡਿਮਾਂਡ ਆਈ ਸੀਗੀ, ਵਿੰਟਰ ਵੀ ਸਟਾਰਟ ਹੋ ਗਿਆ, ਫਿਰ ਵੀ ਜਿਹੜੀ ਕਾਟਨ ਦੀ ਕਾਫੀ ਜ਼ਿਆਦਾ ਕੁਐਰੀਜ਼ ਸੀਗੀਆਂ। ਸੋ ਇਹ ਵਾਲੇ ਸੂਟ ਨੇ ਜਿਹੜੇ ਕਿ ਕਾਟਨ ਦੀ ਪ੍ਰਿੰਟਡ ਸ਼ਰਟ ਰਹੇਗੀ, ਵੱਡੇ ਪਨੇ ਦੇ ਵਿੱਚ ਰਹਿਣਗੇ ਜੀ, ਨਾਲ ਪਲਾਜ਼ੋ ਰਹੇਗਾ ਜੀ ਚਿਕਨ ਐਮਬ੍ਰੋਇਡਰੀ ਵਾਲਾ, ਤੇ ਪਲਾਜ਼ੋ ਦੀ ਡਿਜ਼ਾਈਨਿੰਗ ਹੈ ਜਿਹੜੀ ਰੈਂਡਮਲੀ ਰਹੇਗੀ। ਹੋਏਗਾ ਐਵੇਂ ਹੀ ਵਰਕ, ਬਟ ਜਿਹੜੀ design ਹੈ ਉਹ ਚੇਂਜ ਹੋ ਸਕਦੀ ਹੈ ਜੀ ਪਲਾਜ਼ੋ ਦੇ ਵਰਕ ਦੀ। ਤੇ ਨਾਲ ਮਸਲੀਨ ਦਾ ਹੀ ਜਿਹੜਾ ਲਾਈਨਾਂ ਵਾਲਾ ਟਾਈ ਡਾਈ ਦੁਪੱਟਾ ਰਹੇਗਾ ਜੀ ਇਹਨਾਂ ਦੇ ਨਾਲ। ਪ੍ਰਾਈਸ ਹੈ ਜਿਹੜਾ ਇਹਨਾਂ ਦਾ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ ਜੀ, ਕੋਈ ਵੀ ਐਕਸਟਰਾ ਚਾਰਜੇਸ ਨਹੀਂ ਹੋਣਗੇ। ਤੇ WhatsApp ਤੇ ਆਪਣੇ ਆਰਡਰਸ ਹੈ ਤੁਸੀਂ ਬੁੱਕ ਕਰਵਾ ਸਕਦੇ ਹੋ। ਪੇਮੈਂਟ ਹੈ ਜੀ ਜਿਹੜੀ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰਸ ਨੇ ਜਿਹੜੇ ਤੇ ਡਿਜ਼ਾਈਨਿੰਗ ਹੈ ਜਿਹੜੀ ਕਾਫੀ ਜ਼ਿਆਦਾ ਤੁਹਾਨੂੰ ਮਿਲ ਜੇਗੀ, ਬਹੁਤ ਸੋਹਣੇ design ਨੇ। ਸੋ ਕਾਟਨ ਦੇ ਹੀ ਸਾਰੇ ਸੂਟ ਨੇ ਜੀ ਇਹ, ਇਹਨਾਂ ਦੇ ਨਾਲ ਪਲਾਜ਼ੋ ਹੀ ਰਹਿਣਗੇ ਜੀ ਤੇ ਮਸਲੀਨ ਦਾ ਦੁਪੱਟਾ ਰਹੇਗਾ। ਨੈਕਸਟ ਇਹ ਵਾਲੇ ਸੂਟ ਨੇ ਜਿਹੜੇ ਕਿ ਐਮਬ੍ਰੋਇਡਰੀ ਵਾਲੇ ਸੂਟ ਨੇ, ਇਹਨਾਂ ਦੇ ਵਿੱਚ ਜਾਰਜਟ, ਕਰੇਬ ਤੇ ਸ਼ਿਮਰ ਵਗੈਰਾ ਦੇ ਸੂਟ ਹੋਣਗੇ ਜੀ। ਇਹਨਾਂ ਦੇ ਪ੍ਰਾਈਸ ਹੈ ਜਿਹੜੇ ਅੱਠ ਨੌ ਸੌ ਰੁਪਏ ਤੋਂ ਸਟਾਰਟ ਹੋ ਜਾਣਗੇ, ਤੇ ਬਾਕੀ ਤੁਸੀਂ ਇਹਨਾਂ ਦੀ ਡਿਟੇਲ ਹੈ ਜਿਹੜੀ ਤੁਸੀਂ WhatsApp ਤੇ ਪਤਾ ਕਰ ਸਕਦੇ ਹੋ, ਕਿਉਂਕਿ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਇਕੱਲੇ ਇਕੱਲੇ ਸੂਟ ਤੇ ਡਿਜ਼ਾਈਨਿੰਗ ਤੇ ਪ੍ਰਾਈਸ ਵਗੈਰਾ ਲਿਖਣ ਦੀ। ਉਹ ਤੁਸੀਂ WhatsApp ਤੇ ਪੁੱਛ ਸਕਦੇ ਹੋ। ਅੱਠ ਸੌ ਤੋਂ ਜਿਹੜੇ ਇਹਨਾਂ ਦੇ ਪ੍ਰਾਈਸ ਸਟਾਰਟ ਨੇ।